ਅੰਮ੍ਰਿਤਸਰ ਦੇ ਰਾਮਬਲੀ ਚੌਂਕ ਦੇ ਵਿੱਚ ਅੱਜ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ। ਇਸ ਦੇ ਵਿੱਚ ਦੋ ਨੌਜਵਾਨ ਜ਼ਖਮੀ ਹੋਏ ਨੇ, ਜਿਸ ਦੇ ਕਰਕੇ ਇਲਾਕੇ ਦੇ ਵਿੱਚ ਜਿਹੜਾ ਕਿ ਮਾਹੌਲ ਹੈ ਉਹ ਤਣਾਅਪੂਰਨ ਹੋ ਗਿਆ। ਸੋ ਮੌਕੇ ਤੇ ਪੁਲਿਸ ਵੀ ਪਹੁੰਚੀ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਰਾਮਬਲੀ ਚੌਂਕ ਦੀਆਂ ਤਸਵੀਰਾਂ ਨੇ, ਜਿੱਥੇ ਕਿ ਗੋਲੀਆਂ ਚੱਲੀਆਂ ਨੇ ਤੇ ਦੋ ਨੌਜਵਾਨ ਜ਼ਖਮੀ ਦੱਸੇ ਜਾ ਰਹੇ ਨੇ। ਸੋ ਮੌਕੇ ਤੇ ਪੁਲਿਸ ਪਹੁੰਚੀ ਹੈ ਤੇ ਉਹਨਾਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਸੋ ਦੱਸਿਆ ਜਾ ਰਿਹਾ ਹੈ ਕਿ ਰਾਮਬਲੀ ਚੌਂਕ ਦੇ ਵਿੱਚ ਇੱਕ ਸਲੂਨ ਹੈ, ਜਿੱਥੇ ਕਿ ਕਿਸੇ ਨੌਜਵਾਨਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ, ਜਿਸ ਦੇ ਵਿੱਚ ਦੋ ਨੌਜਵਾਨ ਜ਼ਖਮੀ ਹੋਏ ਨੇ। ਸੋ ਦੇਖਿਆ ਜਾ ਰਿਹਾ ਹੈ ਕਿ ਇਸ ਤਰ੍ਹਾਂ ਦੀਆਂ ਵਾਰਦਾਤਾਂ ਲਗਾਤਾਰ ਹੀ ਵੱਧਦੀਆਂ ਦਿਖਾਈ ਦੇ ਰਹੀਆਂ ਨੇ। ਸੋ ਪੁਲਿਸ ਪ੍ਰਤੀ ਕੋਈ ਵੀ ਡਰ ਖੌਫ ਦਿਖਾਈ ਨਹੀਂ ਦੇ ਰਿਹਾ। ਸੋ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਸਲੂਨ ਦੇ ਉੱਪਰ ਜੋ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਦੋ ਨੌਜਵਾਨ ਵੀ ਜ਼ਖਮੀ ਹੋਏ ਨੇ। ਸੋ ਇਸ ਸੰਬੰਧੀ ਇਲਾਕਾ ਵਾਸੀ ਮੌਕੇ ਤੇ ਇਕੱਠੇ ਹੋਏ ਨੇ। ਸੋ ਬਾਜ਼ਾਰ ਦੇ ਵਿੱਚ ਇਹ ਦੁਕਾਨਾਂ ਨੇ, ਭੀੜ ਭਾੜ ਬਾਜ਼ਾਰ ਦਾ ਇਲਾਕਾ ਹੈ, ਜਿੱਥੇ ਕਿ ਸਲੂਨ ਦੇ ਉੱਪਰ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ। ਸੋ ਮੌਕੇ ਤੇ ਪੁਲਿਸ ਪਹੁੰਚੀ ਹੈ ਤੇ ਉਹਨਾਂ ਵੱਲੋਂ ਜਾਂਚ ਵੀ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਗੋਲੀਆਂ ਚਲਾਉਣ ਵਾਲੇ ਦੀ ਅਜੇ ਤੱਕ ਕੋਈ ਵੀ ਪਹਿਚਾਣ ਨਹੀਂ ਹੋਈ। ਜਿਨ੍ਹਾਂ ਦੇ ਗੋਲੀ ਵੱਜੀ ਹੈ, ਉਹਨਾਂ ਦੀ ਵੀ ਪੂਰੇ ਤਰੀਕੇ ਨਾਲ ਕੋਈ ਪਹਿਚਾਣ ਨਹੀਂ ਹੋਈ। ਇਸ ਵਾਰਦਾਤ ਨਾਲ ਪੂਰੇ ਇਲਾਕੇ ਦੇ ਵਿੱਚ ਜੋ ਕਿ ਮਾਹੌਲ ਹੈ ਉਹ ਤਣਾਅਪੂਰਨ ਹੋ ਗਿਆ। ਸੋ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚੇ ਨੇ ਤੇ ਉਹਨਾਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਨੇ। ਸੋ ਰਾਮਬਲੀ ਚੌਂਕ ਅੰਮ੍ਰਿਤਸਰ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਇੱਕ ਸਲੂਨ ਦੀ ਦੁਕਾਨ ਦੇ ਉੱਤੇ ਗੋਲੀਬਾਰੀ ਹੋਈ ਹੈ, ਜਿਸ ਦੇ ਵਿੱਚ ਦੋ ਨੌਜਵਾਨਾਂ ਨੂੰ ਜੋ ਕਿ ਗੋਲੀਆਂ ਲੱਗੀਆਂ ਨੇ, ਸੋ ਜ਼ਖਮੀ ਹੋਏ ਨੇ। ਸੋ ਉਹਨਾਂ ਨੂੰ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਹੈ। ਸੋ ਫਿਲਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਸੋ ਅੱਜ ਅੰਮ੍ਰਿਤਸਰ ਤਕਰੀਬਨ ਦੁਪਹਿਰ ਭੀੜ ਭਾੜ ਦਾ ਇਹ ਇਲਾਕਾ ਹੈ, ਬਾਜ਼ਾਰ ਹੈ, ਜਿੱਥੇ ਕਿ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ। ਸੋ ਸਲੂਨ ਦੀ ਦੁਕਾਨ ਹੈ ਜਿਸ ਤੇ ਗੋਲੀ ਚੱਲਦੀ ਹੈ, ਜਿਸ ਦੇ ਵਿੱਚ ਦੋ ਨੌਜਵਾਨ ਜੋ ਕਿ ਜ਼ਖਮੀ ਹੋ ਜਾਂਦੇ ਨੇ ਤੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਦਾ ਹੈ। ਸੋ ਹੈਰਾਨੀਜਨਕ ਇਹ ਹੈ ਕਿ ਭੀੜ ਭਾੜ ਵਾਲਾ ਇਹ ਇਲਾਕਾ ਹੈ, ਜਿੱਥੇ ਕਿ ਰੋਜ਼ ਲੋਕ ਲੰਘਦੇ ਨੇ। ਆਓ ਤੁਹਾਨੂੰ ਸੁਣਾਉਂਦੇ ਕੀ ਕਹਿਣਾ ਹੈ।
ਇਹ ਸਾਡੇ ਗੁਆਂਢੀ ਹੈ, ਸਾਡੇ ਨਾਲ ਦੁਕਾਨ ਹੈਗੀ ਹੈ।
ਕੀ ਗੱਲ ਕੀ ਹੋਈ ਅੱਜ ਇੱਥੇ ਭਾਜੀ?
ਗੱਲ ਕੋਈ ਨਹੀਂ, ਇੱਕੋ ਆਵਾਜ਼ ਆਈ ਤੇ ਠਾ ਦੀ।
ਹਾਂਜੀ।
ਇਹ ਉਹ ਰਾਮਲੀ ਨੂੰਹ ਦੇ ਨਾਲ ਇੱਕ ਪੈਂਟਰ ਜਨਾਨੀ ਆਣ ਡਈ ਮੱਥਾ ਟੇਕ ਕੇ ਮੰਦਰੋਂ।
ਅੱਛਾ ਜੀ।
ਤੇ ਨਾਲ ਇੱਕ ਯਾਰ ਦੋਸਤ ਇੱਥੇ ਇੱਧਰੋਂ ਆ ਕੇ ਇੱਥੇ ਖਲੋਤਾ ਸੀ, ਉਹ ਟੇਢਾ ਹੋ ਗਿਆ। ਆਪਾਂ ਸੋਚਿਆ ਕਿ ਸ਼ਾਇਦ ਉਹਨੂੰ ਕੋਈ ਟਾਇਰ ਟੂਰ ਪਾਟਾ ਨਾ, ਪਰ ਜਦੋਂ ਦੇਖਿਆ ਤਾਂ ਉਹ ਛੇਕ ਹੋ ਗਿਆ।
ਹਾਂਜੀ। ਅੱਛਾ ਜੀ।
ਸਾਨੂੰ ਪਤਾ ਹੀ ਨਹੀਂ ਲੱਗਾ ਕੌਣ ਹੈਗਾ ਕੌਣ ਨਹੀਂ ਹੈਗਾ ਇਹ।
ਕਿੰਨੇ ਪਤਾ ਲੱਗਾ ਕਿੰਨੇ ਬੰਦੇ ਸੀ ਜਾਂ ਕਿੰਨੇ ਨੇ?
ਕੋਈ ਭਾਈ ਕੋਈ ਪਤਾ ਹੀ ਨਹੀਂ ਗਾ, ਆਪਾਂ ਤਾਂ ਇੱਥੇ ਸਮਾਨ ਲੰਗਰ ਦਾ ਬਣਾਉਣ ਡੇ ਸੀ।
ਅੱਛਾ ਜੀ, ਆਹ ਕਿਹੜੀ ਜਗ੍ਹਾ ਤੇ ਵਾਰਦਾਤ ਹੋਈ ਹੈ?
ਇਹ ਵਿਸ਼ਾਲ ਵਿਹਾਰ ਗਲੀ ਨੰਬਰ 7।
ਹੁਣ ਮੌਕੇ ਤੇ ਪੁਲਿਸ ਆ ਗਈ ਹੈ?
ਹਾਂਜੀ, ਪੁਲਿਸ ਆ ਗਈ ਹੈ।
ਕਿਸੇ ਨੂੰ ਗੋਲੀ ਗਾਲੀ ਵੱਜੀ ਕੋਈ?
ਦੋ ਜਣੇ ਵੱਜੀ ਹੈ, ਇੱਕ ਤੇ ਇੱਥੇ ਹੱਥ ਤੇ ਵੱਜੀ ਹੈ ਤੇ ਇੱਕ ਤੇ ਢਿੱਡ ਤੇ ਵੱਜੀ ਹੈ। ਅਮਰ ਮੁੰਡਾ ਗਾ, ਉਹਨੂੰ ਹਸਪੀਟਲ ਲੈ ਗਏ ਆ।
ਹਾਂ, ਇਹ ਪਤਾ ਲੱਗਾ ਕਿ ਕਿੰਨੇ ਕੁ ਬੰਦੇ ਸੀ ਜਾਂ ਕੁਝ ਥੋੜਾ ਬਹੁਤ?
ਨਾ ਨਾ, ਕੋਈ ਪਤਾ ਕਿਸੇ ਨੂੰ ਨਹੀਂ ਪਤਾ ਲੱਗਾ। ਬੰਦੇ ਵਾਧੂ ਇੱਥੇ ਸੀ, ਪਰ ਕਿਸੇ ਨੂੰ ਪਤਾ ਨਹੀਂ ਲੱਗਾ।
ਹੁਣ ਮੌਕੇ ਤੇ ਪੁਲਿਸ ਆ ਗਈ ਹੈ?
ਹਾਂਜੀ।
ਕੀ ਮੰਗ ਕਰਦੇ ਪੁਲਿਸ ਪ੍ਰਸ਼ਾਸਨ?
ਭਾਈ ਬੰਦੇ ਵੇਖੋ।
ਹਰੀ ਚੰਦ ਜੀ।
ਕੀ ਗੱਲ ਹੋਈ ਇੱਥੇ?
ਇੱਥੇ ਮੈਂ ਠੇਲੇ 'ਚ ਬੈਠਾ ਸੀ ਤੇ ਉੱਥੇ ਜਨਾਨੀ ਦੋ ਆਉਂਦੀਆਂ ਸੀ ਤੇ ਇਧਰੋਂ ਸ਼ੀਸ਼ੇ ਲੱਗ ਗਏ।
ਇਧਰ ਕੈਮਰੇ ਵੱਲ ਵੇਖੋ। ਅੱਛਾ।
ਸ਼ੀਸ਼ੇ ਲਾਗੇ ਗੋਲੀਆਂ, ਮੈਂ ਸੋਚਿਆ ਕਿ ਸ਼ੀਸ਼ੇ ਦੇ ਵਿੱਚੋਂ ਗੋਲੀ ਪਟਾਕਾ ਵੱਜਾ ਹੈ ਤੇ ਜਨਾਨੀ ਦੇ ਲਾਗੋਂ ਲੋਟਾ ਫੜਿਆ ਹੋਇਆ ਉਹਨਾਂ ਤੇ ਡਿੱਗ ਪਿਆ। ਇਹੋ ਹੀ ਹੈਗਾ ਜੀ।
ਕਿੰਨੇ ਕੁ ਬੰਦੇ ਆਏ ਸੀ ਜਿਹਨਾਂ ਨੇ ਗੋਲੀ ਗਾਲੀ, ਪਤਾ ਲੱਗਾ ਕੁਛ ਤੁਸੀਂ?
ਉਹ ਨਹੀਂ ਪਤਾ ਲੱਗਾ, ਮੈਂ ਤੇ ਇੱਥੇ ਬੈਠਾ ਸੀ।
ਅੱਛਾ ਜੀ।
ਹਾਂਜੀ।
ਕੀ ਗੱਲ ਹੋਈ ਇੱਥੇ?
ਇੱਥੇ ਗੋਲੀ ਚੱਲਣ ਦੀ ਆਵਾਜ਼ ਇਹਨਾਂ ਨੇ ਸੁਣੀ ਆ ਤੇ ਗੋਲੀ ਗੋਲੀ ਚੱਲੀ ਹੈ।
ਕਿੱਥੇ, ਕਿਹੜੀ ਜਗ੍ਹਾ ਭਾਜੀ ਚੱਲੀ ਹੈ ਜੀ?
ਇਹ ਰਾਮਬਲੀ ਚੌਂਕ ਹੀ ਵੱਜਦਾ, ਮੇਨ ਬਾਜ਼ਾਰ ਹੀ।
ਹਾਂਜੀ।
ਕੁਝ ਪਤਾ ਲੱਗਾ ਕਿੰਨੇ ਵਿਅਕਤੀ ਸੀ, ਕਿਹਦੇ ਵੱਜੀ ਹੈ?
ਗਏ ਆ ਤਹਿਕੀਕਾਤ ਕਰਨ, ਲੱਭ ਜੂਗਾ ਬੰਦਾ।
ਹਾਂਜੀ ਸਰ, ਪਤਾ ਲੱਗਾ ਕਿੰਨੇ ਬੰਦਿਆਂ ਤੇ ਗੋਲੀ ਗਾਲੀ ਵੱਜੀ ਕੋਈ?
ਬੰਦੇ ਦੋ ਆਂਦੇ ਇੰਜਰ ਹੋਏ ਨੇ।
ਹਾਂਜੀ, ਉਹ ਸਰ ਉਹਨਾਂ ਨੂੰ ਹਸਪੀਟਲ ਭਰਤੀ ਕਰਾਇਆ ਗਿਆ ਜੀ।
ਦੋ ਬੰਦੇ। ਹਾਂ, ਹਸਪਤਾਲ ਗਏ ਨੇ ਤੇ ਗਏ ਆਪਾਂ ਬਾਕੀ ਤਹਿਕੀਕਾਤ।
ਹਾਂਜੀ।
ਅਫਸਰਾਂ ਦੀ ਨੌਲੇਜ ਚ ਲਿਆਂਦਾ ਸਰ?
ਹਾਂਜੀ, ਆ ਗਿਆ ਨੌਲੇਜ ਸਾਰਿਆਂ ਨੂੰ।
ਠੀਕ ਹੈ ਜੀ।
ਹਾਂਜੀ।